ਵਧੀਆ ਸਿਸਟਮ ਆ। ਲਓ ਵੀ ਖੋਲ ਲਈ ਬਾਰੀ ਉਹਨਾਂ ਨੇ ਤੇ ਇੰਡੀਕੇਟਰ ਚੱਲਣ ਲੱਗ ਗਏ ਪਰ ਤੇ ਉਹ ਬੰਦਾ ਦੇਖ ਲਓ ਪਰੇ ਨੂੰ ਤੁਰ ਗਿਆ ਤੇ ਲੱਗਦਾ ਤੇ ਮਾਰੀ ਤੇ ਚਲਾਈਆਂ ਲਾਈਟਾਂ ਮੈਨੂੰ ਲੱਗਦਾ ਤੇ ਹੁਣ ਲੈ। ਹਾਂਜੀ ਮਿੱਤਰੋ, ਆਪਾਂ ਇਕੱਲੇ ਪੰਜਾਬ ਨੂੰ ਰੋਂਦੇ ਹੈਗੇ, ਕੈਨੇਡਾ 'ਚ ਵੀ ਚੋਰੀਆਂ ਹੁੰਦੀਆਂ ਨੇ। ਆਹ ਦੇਖ ਲਓ ਹਾਲ ਕੈਨੇਡਾ ਦੇ ਚੋਰਾਂ ਦਾ, ਘਰ ਦੇ ਬਾਹਰ ਖੜੀ ਰੂਬੀਕੌਨ ਗੱਡੀ ਚੋਰੀ ਕਰਕੇ ਲੈ ਗਏ। ਉਹ ਦੋ ਜਣੇ ਆ ਗਏ ਆ ਤੇ ਦੇਖ ਲਓ ਵੀ ਉਹ ਗੱਡੀ ਚੋਰੀ ਕਰਨੀ ਇਹਨਾਂ ਨੇ ਤੇ ਸਿਰਫ ਸੱਤਾਂ ਅੱਠਾਂ ਮਿੰਟਾਂ ਦੇ ਵਿੱਚ ਗੱਡੀ ਚੋਰੀ ਕਰਕੇ ਭਜਾ ਕੇ ਸਟਾਰਟ ਕਰਕੇ ਸਾਰਾ ਕੁਝ ਕਰਕੇ ਲੈ ਜਾਂਦੇ ਹੈਗੇ। ਤੇ ਆਪਾਂ ਪੰਜਾਬ ਨੂੰ ਰੋਈ ਜਾਂਦੇ ਹਾਂ ਵੀ ਸਾਡੇ ਪੰਜਾਬ 'ਚ ਚੋਰਾਂ ਦਾ ਬੜਾ ਮਾੜਾ ਹਾਲ ਹੈਗਾ। ਦੇਖ ਲਓ ਵੀ ਘਰ ਦੇ ਬਾਹਰ ਖੜੀ ਗੱਡੀ ਰੂਬੀਕੌਨ, ਤਕਰੀਬਨ ਕਿੰਨੇ ਮਹਿੰਗੀ, ਸੱਠ ਸੱਤਰ ਲੱਖ ਦੀ ਗੱਡੀ ਹੈਗੀ ਤੇ ਚੋਰੀ ਕਰਕੇ ਭੱਜ ਗਏ ਆ। ਤੇ ਦੇਖ ਲਓ ਇੰਨਾ ਮਾੜਾ ਹਾਲ ਆ। ਉਹਦਾ ਬੋਨਟ ਚੱਕ ਲਿਆ, ਬੋਨਟ ਚੱਕ ਕੇ ਉੱਥੋਂ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਤੇ ਇਹ ਤੋਂ ਬਾਅਦ ਉਹ ਜਾਣਗੇ ਬਾਰੀ ਕੋਲੇ ਤੇ ਬਾਰੀ ਕੋਲੇ ਜਾ ਕੇ ਆਪਦਾ ਹੋਰ ਕੰਮ ਕਰਨਗੇ। ਤੇ ਸੱਤਾਂ ਅੱਠਾਂ ਮਿੰਟਾਂ ਦੇ ਵਿੱਚ ਦੇਖ ਲਓ ਗੱਡੀ ਭਜਾ ਕੇ ਲੈ ਜਾਂਦੇ ਹੈਗੇ। ਇਹ ਬਹੁਤ ਮਾੜਾ ਹਾਲ ਆ ਚੋਰਾਂ ਦਾ। ਇਕੱਲੇ ਪੰਜਾਬ ਨੂੰ ਨਾ ਰੋਵੋ ਲੋਕੋ, ਕੈਨੇਡਾ 'ਚ ਵੀ ਇਹੀ ਹਾਲ ਆ, ਬਹੁਤ ਚੋਰੀਆਂ ਹੁੰਦੀਆਂ ਨੇ। ਉਹ ਦੇਖ ਲਓ ਹੁਣ ਜਾ ਵੜਿਆ ਬਾਰੀ ਕੋਲੇ ਤੇ ਤਕਰੀਬਨ ਤਿੰਨ ਮਿੰਟ ਦੇ ਵਿੱਚ ਬਾਰੀ ਖੋਲ ਲੈਂਦੇ ਨੇ ਇਹ, ਦੇਖ ਲਓ। ਤੇ ਕਰੀ ਚੱਲਿਓ ਸ਼ੇਅਰ ਤੇ ਇਕੱਲਾ ਪੰਜਾਬ ਨੂੰ ਹੀ ਨਾ ਭੰਡੀ ਚਲੋ, ਸਾਰੇ ਪਾਸੇ ਹੀ ਆਵਾ ਉੱਤਿਆ ਪਿਆ ਗਾ। ਤੁਸੀਂ ਦੇਖ ਸਕਦੇ ਹੋ ਵੀ ਇਹ ਬਹੁਤ ਮਾੜਾ ਹਾਲ ਆ। ਇਹ ਕੈਨੇਡਾ ਦੀ ਘਟਨਾ ਗੀ ਜਿੱਥੇ ਚੋਰ ਆਉਂਦੇ ਆ ਤੇ ਇਹਦੇ ਰੂਬੀਕੌਨ ਗੱਡੀ ਨੂੰ ਤਕਰੀਬਨ ਸੱਤ ਤੋਂ ਅੱਠ ਮਿੰਟ ਦੇ ਵਿੱਚ ਵਿੱਚ ਚੋਰੀ ਕਰਕੇ ਬਿਨਾਂ ਚਾਬੀ ਤੋਂ, ਬਿਨਾਂ ਕਿਸੇ ਹੋਰ ਚੀਜ਼ ਤੋਂ ਸਟਾਰਟ ਕਰਕੇ ਲੋਕ ਲੋਕ ਪੱਟ ਕੇ ਲੈ ਜਾਂਦੇ ਆ। ਤੇ ਫਿਲਹਾਲ ਇਹ ਗੱਡੀ ਵਾਪਸ ਮਿਲ ਗਈ ਆ, ਚੋਰਾਂ ਨੂੰ ਫੜ ਲਿਆ ਸੀ ਪੁਲਿਸ ਨੇ। ਇਹ ਮੈਂ ਵੀਡੀਓ ਥੋੜੀ ਜਿਹੀ ਲੇਟ ਪਾਉਣ ਲੱਗਿਆ ਗਾ ਕਿਉਂਕਿ ਮੈਨੂੰ ਇੱਦਾਂ ਸੀ ਵੀ ਚਲੋ ਵੀ ਛੇਤੀ ਮਿਲ ਜੂਗੀ ਗੱਡੀ, ਪਰ ਇਹ ਪਿੰਡ Pherurain ਦੇ ਰਹਿੰਦੇ ਸੀ ਉੱਥੇ ਕੈਨੇਡਾ ਦੇ ਵਿੱਚ, ਉਹਨਾਂ ਦੀ ਗੱਡੀ ਸੀ ਰੂਬੀਕੌਨ ਤੇ ਮੇਰੇ ਗੁਆਂਢੀ ਹੋਏ ਸੀ, ਉਹਨਾਂ ਦੀ ਗੱਡੀ ਵਿੱਚ ਚੋਰੀ ਹੋਈ ਸੀ। ਤੇ ਦੇਖ ਸਕਦੇ ਹੋ ਵੀ ਤੁਸੀਂ ਹੁਣ ਦੇਖ ਲਓ ਕਰੀ ਜਾਂਦੇ ਹੈਗੇ ਦੋ ਜਣੇ ਚੋਰ ਤੇ ਰੂਬੀਕੌਨ ਗੱਡੀ ਚੋਰੀ ਕਰਕੇ ਸੱਤ ਅੱਠ ਮਿੰਟ ਦੇ ਵਿੱਚ ਵਿੱਚ ਭੱਜ ਜਾਂਦੇ ਹੈਗੇ। ਕਰੀ ਚੱਲੋ ਸ਼ੇਅਰ, ਬਹੁਤ ਮਾੜੇ ਹਾਲ ਨੇ, ਸਾਰੀ ਦੁਨੀਆ ਦਾ ਹੀ ਆਵਾ ਉੱਤਿਆ ਪਿਆ ਹੈਗਾ। ਦੇਖ ਲਓ ਉੱਥੋਂ ਦੀ ਗੱਡੀਆਂ ਗੁੱਡੀਆਂ, ਉਹ ਦੇਖ ਲਓ ਬੈਕ ਸਾਈਡ ਲੰਘਦੀਆਂ ਨੇ ਤੇ ਇੱਥੇ ਬੈਕ ਸਾਈਡ ਹੋਰ ਵੀ ਲੋਕ ਤੁਰੇ ਫਿਰਦੇ ਆ, ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ। ਤੇ ਉਹ ਦੇਖ ਲਓ ਬਾਰੀ ਕੋਲੇ ਹੁਣ ਲੋਕ ਲੋਕ ਪੱਟੀ ਜਾਂਦੇ ਨੇਗੇ। ਤੇ ਮੇਰੇ ਹਿਸਾਬ ਨਾਲ ਬਸ ਨੇੜੇ ਹੀ ਹੋਊ ਕੰਮ, ਬਾਰੀ ਖੋਲ ਲੈਣੀ ਇਹਨਾਂ ਨੇ ਤੇ ਬਾਰੀ ਖੋਲ ਕੇ ਵਿੱਚ ਸਟਾਰਟ ਕਰ ਲੈਣਗੇ ਗੱਡੀ ਦੇ ਇੰਡੀਕੇਟਰ ਲਾਈਟਾਂ ਲੂਟਾਂ ਸਾਰੀਆਂ ਚੱਲਣ ਲੱਗ ਜਾਣਗੀਆਂ। ਪਰ ਫਿਰ ਬਾਅਦ 'ਚ ਪਤਾ ਨਹੀਂ ਕਿੰਨੇ ਕੁ ਤਕਨੀਕੀ ਨੇਗੇ, ਪਤਾ ਨਹੀਂ ਕਿੱਥੋਂ ਸਿਖਲਾਈ ਲੈਂਦੇ ਨੇਗੇ ਤੇ ਪੱਟ ਕੇ ਲੈ ਜਾਣਗੇ ਸਾਰਾ ਕੁਛ ਹੀ।
ਤੇ ਵੈਸੇ ਇਹ ਗੱਡੀ ਨਾ ਵਾਪਸ ਮਿਲ ਗਈ ਆ ਤੇ ਉੱਥੋਂ ਦਾ ਇੰਨਾ ਕੁ ਵਧੀਆ ਸਿਸਟਮ ਆ, ਲਓ ਵੀ ਖੋਲ ਲਈ ਬਾਰੀ ਉਹਨਾਂ ਨੇ ਤੇ ਇੰਡੀਕੇਟਰ ਚੱਲਣ ਲੱਗ ਗਏ। ਪਰ ਦੇਖ ਲਓ ਵੀ ਇਹ ਫੇਰ ਨਹੀਂ ਡਰੇ ਵੀ ਇੰਡੀਕੇਟਰ ਚੱਲਣ ਲੱਗ ਗਏ ਤਾਂ ਕੋਈ ਚਾਨਣ ਹੋ ਗਿਆ ਵੀ ਹਨਾ, ਉਵੇਂ ਫੇਰ ਗੱਡੀ 'ਚ ਬੈਠੇ ਰਹੇ ਤੇ ਫਿਰ ਦੋ ਤਿੰਨ ਮਿੰਟ ਲਾਏ ਉਹਨੇ, ਫੇਰ ਗੱਡੀ ਦੀਆਂ ਲਾਈਟਾਂ ਲੂਟਾਂ ਬੰਦ ਕਰਕੇ ਸਟਾਰਟ ਕਰਕੇ ਤੇ ਲੈ ਗਏ ਗੱਡੀ। ਤੇ ਉੱਥੋਂ ਦਾ ਸਿਸਟਮ ਇੰਨਾ ਕੁ ਵਧੀਆ ਗਾ ਵੀ ਉਹਨਾਂ ਨੇ ਗੱਡੀ ਦੁਬਾਰਾ ਵਾਪਸ ਲੱਭ ਕੇ ਸਾਰੀ ਗੱਡੀ ਦੁਬਾਰਾ ਏਜੰਸੀ ਤੋਂ ਸਾਰਾ ਕੰਮ ਟੋਟਲ ਸਰਕਾਰ ਨੇ ਕਰਵਾ ਕੇ ਓਰੀਜਨਲ ਸਾਰਾ ਸਮਾਨ ਪਵਾ ਕੇ ਵਾਪਸ ਦਿੱਤੀ ਆ ਗੱਡੀ। ਤੇ ਉਹ ਕਹਿੰਦੇ ਵੀ ਸੀ, ਸਰਕਾਰ ਕਹਿੰਦੀ ਸੀ ਵੀ ਉੱਥੋਂ ਦੀ ਕੈਨੇਡਾ ਦੀ ਜਾਂ ਪੁਲਿਸ ਵਾਲੇ ਕਹਿੰਦੇ ਸੀ ਵੀ ਜੇ ਤੁਸੀਂ ਗੱਡੀ ਵੀ ਨਹੀਂ ਲੈਣੀ ਤੇ ਤੁਹਾਨੂੰ ਗੱਡੀ ਦੀ ਕੀਮਤ ਦੇ ਸਾਰੇ ਰੁਪਈਏ ਦੇ ਦਿੰਦੇ ਹੈਗੇ, ਵੀ ਜੇ ਤੁਸੀਂ ਗੱਡੀ ਲੈਣੀ ਹੈ ਤਾਂ ਗੱਡੀ ਲੈ ਲਓ, ਨਹੀਂ ਰੁਪਈਏ ਵੀ ਲੈ ਸਕਦੇ ਹੋ। ਤੇ ਤਕਰੀਬਨ ਇਹਨਾਂ ਨੇ ਮੈਨੂੰ ਦੱਸਿਆ ਸੀ ਵੀ ਛਪੰਜਾ ਕੁ ਹਜ਼ਾਰ ਡਾਲਰ ਦੀ ਕਢਾਈ ਸੀਗੀ ਤੇ ਉਹ ਸਤਵੰਜਾ ਹਜ਼ਾਰ ਡਾਲਰ ਦੇ ਰਹੇ ਸੀਗੇ ਉਹਨਾਂ ਨੂੰ। ਤੇ ਦੇਖ ਲਓ ਵੀ ਇੰਨੇ ਵਧੀਆ ਸਿਸਟਮ ਆ ਉੱਥੇ, ਤੇ ਸਾਡੇ ਇੱਥੇ ਸਤਵੰਜਾ ਹਜ਼ਾਰ ਡਾਲਰ ਨੂੰ ਉਹਨੇ ਇੱਥੇ ਲੱਖ ਰੁਪਈਆ ਫਿਰ ਇੰਡੀਆ ਦਾ ਕੋਈ ਪੁਲਿਸ ਨੇ ਹੀ ਖਾ ਜਾਣਾ ਸੀਗਾ, ਚੀਜ਼ ਤਾਂ ਕੀ ਲੱਭ ਕੇ ਦੇਣੀ ਸੀਗੀ। ਤੇ ਬਸ ਹੁਣ ਗੱਡੀ ਉਹਨਾਂ ਨੇ ਤੋਰ ਲੈਣੀ ਹੈਗੀ, ਬਸ ਥੋੜੇ ਸਮੇਂ ਦੇ ਵਿੱਚ ਲਾਈਟਾਂ ਲੂਟਾਂ ਬੰਦ ਕਰ ਲਈਆਂ, ਇੰਡੀ ਇੰਡੀਕੇਟਰ ਸਾਰੇ ਬੰਦ ਕਰ ਲਏ ਤੇ ਹੁਣ ਬੈਠੇ ਆ ਤੇ ਭਜਾ ਕੇ ਲੈ ਜਾਣਗੇ। ਦੇਖੀ ਚੱਲੋ ਫਿਰ। ਕੈਨੇਡਾ ਦੇ ਵੀ ਮਾੜੇ ਹਾਲ ਨੇਗੇ, ਬਹੁਤ ਗੱਡੀਆਂ ਚੋਰੀ ਹੁੰਦੀਆਂ ਉੱਥੇ ਵੀ, ਬਹੁਤ। ਹਰ ਰੋਜ਼ ਇੱਕ ਅੱਧੀ ਗੱਡੀ ਕਿਸੇ ਦੇ ਘਰ ਦੇ ਮੂਹਰੋਂ ਚੋਰੀ ਹੁੰਦੀ ਹੀ ਹੁੰਦੀ ਹੈਗੀ, ਕਿਉਂਕਿ ਕੰਮ ਮਿਲਦਾ ਨਹੀਂ ਉੱਥੇ। ਲੋਕ ਵੀ ਐਸੇ ਕੰਮ ਤੇ ਹੋ ਗਏ, ਬਹੁਤੇ ਪੰਜਾਬੀ ਵੀ ਐਸੇ ਕੰਮਾਂ ਤੇ ਹੀ ਹੋਏ ਹੋਏ ਆ। ਕੰਮ ਦਾ ਮਾੜਾ ਹਾਲ ਆਗਾ। ਦੇਖਿਓ ਵੀ ਅੱਗੇ ਕੀ ਬਣਦਾ। ਬਸ ਤਕਰੀਬਨ ਹਜੇ ਪੰਜ ਕੁ ਮਿੰਟ ਹੋਇਆ ਵੀਡੀਓ ਚੱਲਦੀ ਨੂੰ ਤੇ ਦੇਖ ਲਓ ਵੀ ਉਹ ਕੰਮ ਉਹਨਾਂ ਨੇ ਕਰਕੇ ਆਪਦਾ ਬਸ ਹੁਣ ਲੈ ਜਾਣੀ ਹੈ ਤਕਰੀਬਨ। ਉਹ ਦੇਖ ਲਓ ਪਿੱਛੇ ਗੱਡੀਆਂ ਗੁੱਡੀਆਂ ਲੰਘੀ ਜਾਂਦੀਆਂ ਨੇ ਤੇ ਉਹ ਬੰਦਾ ਆਇਆ ਸੀ ਫੇਰ ਦੂਜੇ ਪਾਸੇ ਤੇ ਲਾਈਟਾਂ ਚਲਾ ਲਈਆਂ ਹੁਣ, ਬਸ ਲਾਈਟਾਂ ਬੰਦ ਕਰ ਦੂ, ਇਹ ਤੋਂ ਬਾਅਦ ਮਾਰੂਗਾ ਸੈਲਫ ਤੇ ਬਸ ਲੈ ਕੇ ਗੱਡੀ ਰਫੂ ਚੱਕਰ ਹੋ ਜਾਣਗੇ। ਐਵੇਂ ਨਾ ਇਕੱਲੇ ਪੰਜਾਬ ਨੂੰ ਜਾਂ ਇੰਡੀਆ ਨੂੰ ਬਦਨਾਮ ਕਰੀ ਚੱਲਿਆ ਕਰੋ, ਸਾਰੇ ਪਾਸੇ ਹੀ ਇਹੀ ਹਾਲ ਆ ਜੀ। ਉੱਥੇ ਤਾਂ ਚੋਰੀ ਨਹੀਂ ਹੁੰਦੀ, ਉੱਥੇ ਤਾਂ ਜੀ ਸਫਾਈ ਵਾਲੀ ਆ, ਉੱਥੇ ਤਾਂ ਆਇਆ ਜੋ, ਪਰ ਸਿਸਟਮ ਜ਼ਰੂਰ ਹੈਗਾ ਗਾ, ਉਹਨਾਂ ਨੇ ਲੱਭ- ਗੱਡੀ ਲੱਭ ਕੇ ਦੇਤੀ ਆ ਤੇ ਸਾਰਾ ਕੁਝ ਰਿਪੇਅਰ ਕਰਾ ਕੇ ਇੱਕ ਰੁਪਈਆ ਨਹੀਂ ਲੱਗਣ ਦਿੱਤਾ ਕਿਸੇ ਦਾ ਵੀ। ਤੇ ਬਸ ਹੁਣ ਗੱਡੀ ਦੀ ਸੈਲਫ ਮਾਰਨਗੇ ਤੇ ਭਜਾ ਕੇ ਲੈ ਜਾਣਗੇ, ਬਸ ਮਾੜੀ ਜਿਹੀ ਵੇਟ ਕਰੋ।
ਬਾਰੀ ਖੋਲੀ ਦੇਖ ਲਓ, ਟੌਰ ਨਾਲ ਖੜੇ ਆ, ਕੋਈ ਕਿਸੇ ਦਾ ਡਰ ਨਹੀਂ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਗੱਡੀ ਲੈ ਕੇ ਜਾਣੀ ਆ। ਦੇਖ ਲਓ, ਪੰਜਾਹ ਸੱਠ ਲੱਖ ਦੀ ਗੱਡੀ ਆ ਇਹ rubikon, ਤੇ ਭਜਾ ਕੇ ਲੈ ਜਾਂਦੇ ਹੈਗੇ ਚੋਰੀ ਕਰਕੇ। ਉਹ ਦੇਖ ਲਓ, ਬੰਦਾ ਹੁਣ ਦੂਜੀ ਸਾਈਡ ਗਿਆ ਫੇਰ। ਇੱਥੇ ਲਾਈਟਾਂ ਲੂਟਾਂ ਚੱਲੀ ਜਾਂਦੀਆਂ ਨੇ, ਲਾਈਟਾਂ ਤੇ ਚੱਲਦੀਆਂ ਨੇ ਵਿੱਚ ਨਹੀਂ। ਉਹ ਦੇਖ ਲਓ, ਬੰਦਾ ਪਰੇ ਚਲਿਆ ਗਿਆ ਤੇ ਮੈਨੂੰ ਲੱਗਦਾ ਹੁਣ ਮਾਰਨਗੇ ਸਿਰਫ ਤੇ ਲੈ ਜਾਣਗੇ। ਤੇ ਉਹ ਬੰਦਾ ਦੇਖ ਲਓ ਪਰੇ ਨੂੰ ਤੁਰ ਗਿਆ ਤੇ ਮੈਨੂੰ ਲੱਗਦਾ ਤੇ ਮਾਰੀ ਸੈਲਫ ਤੇ ਚਲਾਈਆਂ ਲਾਈਟਾਂ ਮੈਨੂੰ ਲੱਗਦਾ, ਤੇ ਹੁਣ ਲੈ ਕੇ ਤੁਰ ਜਾਣਗੇ। ਉਹ ਦੇਖ ਲਓ ਵੀ, ਕਰ ਲਈ ਬੈਕ ਗੱਡੀ ਤੇ ਉਹ ਲੈ ਕੇ ਹੋ ਗਏ ਰਫੂ ਚੱਕਰ। ਇਹ ਆ ਕੈਨੇਡਾ ਦੇ ਚੋਰ। ਕਰਿਓ ਸ਼ੇਅਰ ਵੀਡੀਓ ਨੂੰ ਵੱਧ ਤੋਂ ਵੱਧ ਵੀ ਹੋਰ ਕਿਹਦੇ ਕਿਹਦੇ ਨਾਲ ਏਦਾਂ ਹੋਇਆ, ਤੇ ਆਪਣਾ ਪੇਜ ਵੀ ਫੋਲੋ ਕਰਿਓ ਤੇ ਇਹੋ ਜਿਹੀਆਂ ਜਾਣਕਾਰੀ ਆਪਾਂ ਦਿੰਦੇ ਹੀ ਰਹਿੰਦੇ ਹੈਗੇ, ਵੀਡੀਓ ਪਾਉਂਦੇ ਹੀ ਰਹਿੰਦੇ ਹੈਗੇ। ਕਰੀ ਚੱਲੋ।